ਦਸ ਦਸ ਲੱਖ ਦਾ ਇਨਾਮ ਮੁੱਖ ਮੰਤਰੀ ਜਿਹੜਾ ਹੈਗਾ ਉਹ ਦਿੰਦੇ ਆ।
ਜੀ।
ਆਉਂਦਿਆਂ ਹੀ ਉਹ ਕਰਨਲ ਬਾਠ ਦਾ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੰਦੇ। ਲੋਕਾਂ 'ਚ ਦਹਿਸ਼ਤ ਪਾਉਣ ਲਈ ਇੱਕ ਪੁਲਸੀਆ ਸਟੇਟ ਜਿਹੜੀ ਇਹਨਾਂ ਨੇ ਖੜੀ ਕਰਨੀ ਆ, ਉਹਦੇ ਉਸੇ ਦਿਸ਼ਾ 'ਚ ਹੀ ਸਾਰਾ ਕੁਝ ਚੱਲ ਰਿਹਾ। ਪੰਜ ਜੂਨ ਨੂੰ ਬਠਿੰਡੇ ਐਸਐਸਪੀ ਦਫ਼ਤਰ ਦੇ ਸਾਹਮਣੇ ਗਿਆਰਾਂ ਵਜੇ ਵੱਡਾ ਜਿਹੜਾ ਇਕੱਠ ਹੈਗਾ ਰੱਖਿਆ। ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਤੇ ਦਹਿਸ਼ਤ ਦਾ ਰਾਜ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਉਹ ਖੜਾ ਕਰਨਾ ਚਾਹੁੰਦੇ ਆ।
ਜੀ ਜੀ।
ਬਠਿੰਡੇ ਦੇ ਜਿਹੜਾ C I A staff the incharge inspector Karandeep Sandhu, ਉਹਦੇ ਤੇ ਪੁਲਿਸ ਦੇ ਆਲਾ ਅਧਿਕਾਰੀ ਜੋ ਪਰਿਵਾਰ ਨੂੰ ਕਹਿ ਰਹੇ ਕਿ ਅਸੀਂ ਉਹਦੇ ਤੇ ਕਾਰਵਾਈ ਜਿਹੜੀ ਨਹੀਂ ਕਰ ਸਕਦੇ ਕਿ ਇਹਦੇ ਨਾਲ ਪੁਲਿਸ ਦੇ ਹੌਸਲੇ ਟੁੱਟਣਗੇ।
ਹਾਂਜੀ। ਜੀ।
ਸਵਾਲ ਇਹ ਆ ਕਿ ਕੀ ਪੁਲਿਸ ਦਾ ਹੌਸਲਾ ਲੋਕਾਂ ਦੇ ਬੇਗੁਨਾਹ ਪੁੱਤਾਂ ਨੂੰ ਮਾਰ ਕੇ ਹੀ ਬੁਲੰਦ ਕਰਨਾ ਉਹਨਾਂ ਨੇ?
ਜੀ।
ਪਹਿਲਾਂ ਪੁਲਿਸ ਨੇ ਐਕਸੀਡੈਂਟ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਜੋ ਨਾਲ ਦੇ ਮੁੰਡੇ ਦੀ ਵੀਡੀਓ ਆ ਗਈ, ਪਰਿਵਾਰ ਨੂੰ ਜਦੋਂ ਲੱਗਾ ਕਿ ਐਕਸੀਡੈਂਟ ਨਹੀਂ, ਉਹਨਾਂ ਨੇ ਪੋਸਟਮਾਰਟਮ ਕਰਵਾ ਲਿਆ, ਜਦ ਕਿ ਪੁਲਿਸ ਲਗਾਤਾਰ ਦਬਾਅ ਬਣਾ ਰਹੀ ਸੀ ਪਰਿਵਾਰ ਤੇ ਕਿ ਤੁਸੀਂ ਇਹਦਾ ਸੰਸਕਾਰ ਕਰ ਦਿਓ।
ਜੀ। ਹਾਂਜੀ।
ਜੇ ਸੰਸਕਾਰ ਕਰ ਦਿੰਦੇ ਤੇ ਇਹ ਮਾਮਲਾ ਸਾਹਮਣੇ ਨਹੀਂ ਆਉਣਾ ਸੀ।
ਜੀ ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਪੰਜਾਬ 'ਚ ਪੁਲਿਸ ਵੱਲੋਂ ਇਨਕਾਊਂਟਰ ਲਗਾਤਾਰ ਜਾਰੀ ਹਨ। ਸੋ ਸੁਰਖੀਆਂ ਦੇ ਵਿੱਚ ਹਨ, ਪੁਲਿਸ ਹਿਰਾਸਤ 'ਚ ਲੋਕਾਂ ਤੇ ਤਸ਼ੱਦਦ ਉਠਾਇਆ ਜਾ ਰਿਹਾ ਹੈ। ਲੱਗਦਾ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਨਾਮੋ ਨਿਸ਼ਾਨ ਨਹੀਂ ਹੈ। ਨੌਜਵਾਨ ਨਰਿੰਦਰਦੀਪ ਸਿੰਘ ਦੀ ਸੀਆਈ ਬਠਿੰਡਾ ਪੁਲਿਸ ਹਿਰਾਸਤ ਵਿੱਚ ਹੋਈ ਦਰਦਨਾਕ ਮੌਤ ਨੇ ਇੱਕ ਹੋਰ ਪਰਿਵਾਰ ਦੀ ਦੁਨੀਆ ਉਜਾੜ ਕੇ ਰੱਖ ਦਿੱਤੀ ਹੈ। ਇਹ ਵਾਕਿਆ ਸਿਰਫ ਦਿਲ ਦਹਿਲਾ ਦੇਣ ਵਾਲਾ ਹੈ, ਬਲਕਿ ਪੰਜਾਬ ਦੇ ਪੁਲਿਸ ਸਟੇਟ ਵੱਲ ਵਧਣ ਦੀ ਵੱਡੀ ਚਿੰਤਾ ਦਾ ਵਿਸ਼ਾ ਹੈ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਕਿਸਾਨ ਜਥੇਬੰਦੀ ਦੇ ਸੀਨੀਅਰ ਬੁਲਾਰੇ, ਲੋਕਾਂ ਦੇ ਮੁੱਦਿਆਂ ਨੂੰ ਉਭਾਰਨ ਵਾਲੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਸੋ ਰਜਿੰਦਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਆ ਸ਼ੁਕਰੀਆ ਸਰ ਬਹੁਤ ਬਹੁਤ।
ਸੋ ਰਜਿੰਦਰ ਸਿੰਘ ਜੀ, ਪਹਿਲਾ ਸਵਾਲ ਇਹ ਹੈਗਾ ਕਿ ਨੌਜਵਾਨ ਤੇਤੀ ਸਾਲਾ ਨਰਿੰਦਰਦੀਪ ਸਿੰਘ ਆਈਲੈਟਸ ਪੜ੍ਹਾਉਂਦਾ ਸੀ। ਦੱਸਦੇ ਨੇ ਕਿ ਦੋਸਤਾਂ ਨਾਲ ਫਿਰੋਜ਼ਪੁਰ ਗਿਆ ਸੀ, ਪਰ ਘਰ ਵਾਪਸ ਨਹੀਂ ਆਇਆ। ਪਰ ਸਵਾਲ ਹੈ ਕਿ ਉਸ ਦੇ ਦੋਸਤ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਸੀਗੀ ਕਿ ਨਰਿੰਦਰਦੀਪ ਸਿੰਘ ਦੀ ਪੁਲਿਸ ਹਿਰਾਸਤ 'ਚ ਮੌਤ ਹੋ ਗਈ ਹੈ। ਅਸਲ 'ਚ ਰਜਿੰਦਰ ਸਿੰਘ ਜੀ, ਇਹ ਸਾਰਾ ਮਾਮਲਾ ਹੈ ਕੀ ਹੈ?
ਦੇਖੋ, ਇਹੀ ਤਾਂ ਹੁਣ ਤੱਕ ਦਾ ਸਭ ਤੋਂ ਵੱਡਾ ਸਵਾਲ ਆ ਕਿ punjab police ਨੇ ਕਿਉਂ ਨਰਿੰਦਰਦੀਪ ਨੂੰ ਚੱਕਿਆ, ਕਿਉਂ ਉਹਨੂੰ ਕੋਹ ਕੋਹ ਕੇ ਮਾਰਿਆ?
ਜੀ। ਹਾਂਜੀ। ਹਾਂਜੀ।
ਇਸ ਸਵਾਲ ਦਾ ਜਵਾਬ ਨਰਿੰਦਰਦੀਪ ਦੇ ਮਾਪੇ ਪੁੱਛ ਰਹੇ ਆ, ਇਸ ਸਵਾਲ ਦਾ ਜਵਾਬ ਸਾਰੇ ਪੰਜਾਬੀ, ਸਾਰੀਆਂ ਜਥੇਬੰਦੀਆਂ ਪੁੱਛ ਰਹੀਆਂ ਨੇ, ਪਰ ਪੰਜਾਬ ਦੀ ਪੁਲਿਸ ਕੋਲੇ ਇਸ ਦਾ ਕੋਈ ਜਵਾਬ ਨਹੀਂ ਹੈ, ਕਿਉਂਕਿ ਉਹਨਾਂ ਨੇ ਬਿਨਾਂ ਵਜ੍ਹਾ ਜਿਹੜਾ ਹੈਗਾ ਕਤਲ ਕੀਤਾ ਤੇ ਉਹਦੇ ਤੇ ਦੋਸ਼ ਲਾਉਣ ਦੇ ਲਈ ਪੁਲਿਸ ਤੋਂ ਕੋਈ ਝੂਠ ਵੀ ਨਹੀਂ ਘੜਿਆ ਜਾ ਰਿਹਾ ਹੈਗਾ।
ਜੀ ਜੀ। ਜੀ।
ਸੋ ਇਸ ਕਰਕੇ ਅਸੀਂ ਪੰਜ ਜੂਨ ਨੂੰ ਬਠਿੰਡੇ ਐਸਐਸਪੀ ਦਫ਼ਤਰ ਦੇ ਸਾਹਮਣੇ ਗਿਆਰਾਂ ਵਜੇ ਵੱਡਾ ਜਿਹੜਾ ਇਕੱਠ ਹੈਗਾ ਰੱਖਿਆ।
ਜੀ ਜੀ। ਜੀ।
ਅਸਲ ਵਜ੍ਹਾ ਇਸ ਮਾਮਲੇ ਦੀ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਤੇ ਦਹਿਸ਼ਤ ਦਾ ਰਾਜ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਉਹ ਖੜਾ ਕਰਨਾ ਚਾਹੁੰਦੇ ਆ।
ਜੀ ਜੀ।
ਕਿਉਂਕਿ ਪੰਜਾਬ ਸਰਕਾਰ ਹਰ ਮੁੱਦੇ ਤੇ, ਭਾਵੇਂ ਉਹ ਨਸ਼ੇ ਦਾ ਮਾਮਲਾ, ਭਾਵੇਂ ਉਹ ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਬੇਰੁਜ਼ਗਾਰਾਂ ਦੇ ਮਸਲੇ ਆ, ਮੁਲਾਜ਼ਮਾਂ ਦੇ ਮਸਲੇ ਆ, ਹਰ ਮਸਲਿਆਂ ਤੇ ਪੂਰੀ ਤਰ੍ਹਾਂ ਸਰਕਾਰ ਫੇਲ ਹੋ ਚੁੱਕੀ ਆ ਤੇ ਹਰ ਰੋਜ਼ ਅੱਠ ਤੋਂ ਦਸ ਐਮਐਲਏ ਇਹਨਾਂ ਦੇ ਪੰਜਾਬ ਦੇ ਵਿੱਚ ਲੋਕਾਂ ਦੁਆਰਾ ਘੇਰੇ ਜਿਹੜੇ ਜਾ ਰਹੇ ਹੈਗੇ ਆ ਤੇ ਇਹਨਾਂ ਦੇ ਕੋਲ ਕਿਸੇ ਗੱਲ ਦਾ ਜਵਾਬ ਨਹੀਂ।
ਜੀ, ਜੀ।
ਤੋਂ ਉਹਦੇ ਕਰਕੇ ਲੋਕਾਂ 'ਚ ਦਹਿਸ਼ਤ ਪਾਉਣ ਲਈ ਇੱਕ ਪੁਲਿਸੀਆ ਸਟੇਟ ਜਿਹੜੀ ਇਹਨਾਂ ਨੇ ਖੜੀ ਕਰਨੀ ਆ, ਉਹਦੇ ਉਸੇ ਦਿਸ਼ਾ 'ਚ ਹੀ ਸਾਰਾ ਕੁਝ ਚੱਲ ਰਿਹਾ ਪਟਿਆਲੇ ਦੇ ਵਿੱਚ ਇੱਕ ਨੌਜਵਾਨ ਦਾ ਫੇਕ ਐਨਕਾਊਂਟਰ ਕਰਨ ਤੇ ਪੁਲਿਸ ਵਾਲਿਆਂ ਨੂੰ ਦਸ ਦਸ ਲੱਖ ਦਾ ਇਨਾਮ ਮੁੱਖ ਮੰਤਰੀ ਜਿਹੜਾ ਹੈਗਾ ਉਹ ਦਿੰਦੇ ਆ ਆਉਂਦਿਆਂ ਹੀ ਉਹ ਕਰਨਲ ਬਾਠ ਦਾ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੰਦੇ ਹੈਗੇ ਆ ਤੇ ਫਿਰ ਜਦੋਂ ਪਰਿਵਾਰ ਕਰਨਲ ਬਾਠ ਦੀ ਪਤਨੀ ਨਾਲ ਮੁੱਖ ਮੰਤਰੀ ਮੀਟਿੰਗ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਇਨਸਾਫ ਦਾ ਭਰੋਸਾ ਦਿੰਦੇ ਆ, ਪਰ ਜਿਸ ਐਸਐਸਪੀ ਪਟਿਆਲਾ ਤੇ ਗਿਲਾ ਸੀ ਉਹਨਾਂ ਦੀ ਪਤਨੀ ਦਾ, ਉਹਨਾਂ ਨੂੰ ਬਾਅਦ ਚ ਡੀਆਈਜੀ ਦੇ ਤੌਰ ਤੇ ਪ੍ਰਮੋਟ ਕਰ ਦਿੰਦੇ ਹੈਗੇ ਆ ਹੁਣ ਇਸੇ ਤਰ੍ਹਾਂ ਬਠਿੰਡੇ ਦੇ ਜਿਹੜਾ CIA ਸਟਾਫ ਦਾ ਇੰਚਾਰਜ ਹੈ ਇੰਸਪੈਕਟਰ ਕਰਨਦੀਪ ਸੰਧੂ, ਉਹਦੇ ਤੇ ਪੁਲਿਸ ਦੇ ਆਲਾ ਅਧਿਕਾਰੀ ਜੋ ਪਰਿਵਾਰ ਨੂੰ ਕਹਿ ਰਹੇ ਕਿ ਅਸੀਂ ਉਹਦੇ ਤੇ ਕਾਰਵਾਈ ਜਿਹੜੀ ਨਹੀਂ ਕਰ ਸਕਦੇਗੇ ਕਿ ਇਹਦੇ ਨਾਲ ਪੁਲਿਸ ਦੇ ਹੌਸਲੇ ਟੁੱਟਣਗੇ।
ਜੀ। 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 ਜੀ, ਜੀ। ਜੀ,
ਸਵਾਲ ਇਹ ਆ ਕਿ ਕੀ ਪੁਲਿਸ ਦਾ ਹੌਸਲਾ ਲੋਕਾਂ ਦੇ ਬੇਗੁਨਾਹ ਪੁੱਤਾਂ ਨੂੰ ਮਾਰ ਕੇ ਹੀ ਬੁਲੰਦ ਕਰਨਾ ਉਹਨਾਂ ਨੇ ਕੀ ਪੁਲਿਸ ਦਾ ਹੌਸਲਾ ਸਮਾਜ ਦੇ ਵਿੱਚ ਗਲਤ ਅਨਸਰਾਂ ਨੂੰ ਨੱਥ ਪਾ ਕੇ, ਨਸ਼ਾ ਤਸਕਰਾਂ ਨੂੰ ਰੋਕ ਕਰਕੇ ਜਾਂ ਗਲਤ ਚੀਜ਼ਾਂ ਨੂੰ ਰੋਕ ਕੇ ਪੁਲਿਸ ਦਾ ਹੌਸਲਾ ਨਹੀਂ ਵਧਾਉਣਾ ਚਾਹੁੰਦੇਗੇ?
ਜੀ? ਜੀ ਜੀ।
ਅਸਲ ਦੇ ਵਿੱਚ ਕੀ ਆ ਕਿ ਆਉਣ ਵਾਲੇ ਦਿਨਾਂ 'ਚ ਲੋਕਾਂ ਤੇ ਹੋਰ ਜ਼ਬਰ ਢਾਉਣਾ, ਹੋਰ ਬੇਗੁਨਾਹ ਲੋਕਾਂ ਨੂੰ ਮਾਰਨਾ, ਇਸ ਕਰਕੇ ਦੋਸ਼ੀ ਇੰਸਪੈਕਟਰ ਤੇ ਪੰਜਾਬ ਸਰਕਾਰ ਤੇ ਪੁਲਿਸ ਕਾਰਵਾਈ ਕਰਨ ਨੂੰ ਤਿਆਰ ਨਹੀਂ ਗੀ।
ਜੀ।
ਤੇ ਇਹ ਕਾਰਵਾਈ ਸਿਰਫ ਤੇ ਸਿਰਫ ਲੋਕਾਂ ਦੇ ਅੰਦੋਲਨ ਕਰਕੇ ਜਿਹੜੀ ਹੋ ਸਕਦੀ ਹੈ, ਜਿਸ ਕਰਕੇ ਪੰਜ ਜੂਨ ਨੂੰ ਬਠਿੰਡੇ ਅਸੀਂ ਸਮੂਹ ਪੰਜਾਬੀਆਂ ਨੂੰ ਪਹੁੰਚਣ ਦਾ ਸੱਦਾ ਜਿਹੜਾ ਹੈਗਾ ਦੇ ਰਹੇ ਹੈਗੇ।
ਜੀ ਜੀ। ਸੋ ਰਜਿੰਦਰ ਸਿੰਘ ਜੀ, ਅਗਲਾ ਸਵਾਲ ਇਹ ਹੈਗਾ ਕਿ ਨੌਜਵਾਨ ਨਰਿੰਦਰਦੀਪ ਸਿੰਘ ਦੀ ਪੁਲਿਸ ਹਿਰਾਸਤ 'ਚ ਕਹਿੰਦੇ ਵੀ ਥਰਡ ਡਿਗਰੀ ਟੌਰਚਰ ਕਰਨ ਦੇ ਨਾਲ ਮੌਤ ਹੋਈ ਹੈ। ਤੇ ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹ ਵਰਤਾਂਤ ਸਾਰਾ ਸਿਰਜਿਆ ਗਿਆ ਹੈ, ਪੁਲਿਸ ਹੀ ਕਰ ਰਹੀ ਹੈ ਸਭ ਕੁਝ, ਕੀ ਮਾਇਨੇ ਹੋ ਸਕਦੇ ਨੇ, ਕੀ ਸਾਜ਼ਿਸ਼ ਕੀ ਹੈਗੀ ਹੈ?
ਦੇਖੋ, ਇਹ ਜਿਵੇਂ ਮੈਂ ਪਹਿਲਾਂ ਕਹਿ ਚੁੱਕਾ ਕਿ ਇਹ ਅਸਲ 'ਚ ਉਹ ਕਹਿ ਰਹੇ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਸੀ ਐਲਾਨਿਆ ਹੈਗਾ ਪੁਲਿਸ ਨੇ ਜਿਸ ਤਰ੍ਹਾਂ ਇਹਨਾਂ ਨੂੰ ਕੋਟੇ ਦਿੱਤੇ ਗਏ, ਕਿਉਂਕਿ ਡੀਜੀਪੀ ਗੌਰਵ ਯਾਦਵ ਨੇ ਕਿਹਾ ਸੀ ਕਿਸੇ ਵੀ ਐਸਐਚਓ ਦੀ ਕਾਰਗੁਜ਼ਾਰੀ, ਉਹਦੇ ਥਾਣੇ 'ਚ ਕਿੰਨੇ ਪਰਚੇ ਹੁੰਦੇ ਆ ਨਸ਼ਾ ਤਸਕਰਾਂ ਦੇ ਖਿਲਾਫ, ਇਹਦੇ ਤੋਂ ਤੈਅ ਹੋਣੀ ਆ।
ਜੀ ਜੀ। ਹਾਂਜੀ, ਹਾਂਜੀ।
ਤਾਂ ਇਹਦੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਕਿਹਾ ਸੀ ਕਿ ਇਹਦੇ 'ਚ ਬਹੁਤ ਸਾਰੇ ਬੇਗੁਨਾਹ ਲੋਕਾਂ ਦੇ ਉਲਝਣ ਦਾ ਜਿਹੜਾ ਹੈਗਾ ਉਹ ਚਾਂਸ ਪਏ ਹੋਏ ਆ, ਕਿਉਂਕਿ ਜਦੋਂ ਪੁਲਿਸ ਨੂੰ ਤੁਸੀਂ ਪਰਚਿਆਂ ਦਾ ਕੋਟਾ ਦੇਤਾ ਤੇ ਉਹ ਕੋਟਾ ਪੂਰਾ ਕਰਨ ਵਾਸਤੇ ਕਿਸੇ ਨੂੰ ਵੀ ਇਹਦਾ ਕੇਸ ਦੇ ਨਸ਼ੇ ਦੇ ਕੇਸ ਵਿੱਚ ਉਲਝਾ ਸਕਦੇ ਹੈਗੇ ਆ।
ਜੀ ਜੀ।
ਤਾਂ ਉਸੇ ਤਰ੍ਹਾਂ ਦਾ ਹੀ ਇਹ ਜਿਹੜਾ ਕਾਰਾ ਪੁਲਿਸ ਵੱਲੋਂ ਕੀਤਾ ਲੱਗਦਾ ਹੈਗਾ।
ਪਹਿਲਾਂ ਪੁਲਿਸ ਨੇ ਐਕਸੀਡੈਂਟ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਜੋ ਨਾਲ ਦੇ ਮੁੰਡੇ ਦੀ ਵੀਡੀਓ ਆ ਗਈ, ਪਰਿਵਾਰ ਨੂੰ ਜਦੋਂ ਲੱਗਾ ਕਿ ਐਕਸੀਡੈਂਟ ਨਹੀਂ, ਉਹਨਾਂ ਨੇ ਪੋਸਟਮਾਰਟਮ ਕਰਵਾ ਲਿਆ, ਜਦ ਕਿ ਪੁਲਿਸ ਲਗਾਤਾਰ ਦਬਾਅ ਬਣਾ ਰਹੀ ਸੀ ਪਰਿਵਾਰ ਤੇ ਕਿ ਤੁਸੀਂ ਇਹਦਾ ਸੰਸਕਾਰ ਕਰ ਦਿਓ।
ਜੀ। ਹਾਂਜੀ।
ਜੇ ਸੰਸਕਾਰ ਕਰ ਦਿੰਦੇ ਤੇ ਇਹ ਮਾਮਲਾ ਸਾਹਮਣੇ ਨਹੀਂ ਆਉਣਾ ਸੀ।
ਜੀ ਜੀ
ਜਦੋਂ ਪੋਸਟਮਾਰਟਮ ਕਰਵਾਇਆ ਏਮਜ਼ ਦੇ ਵਿੱਚੋਂ ਤਿੰਨ ਡਾਕਟਰਾਂ ਦੀ ਟੀਮ ਨੇ ਕੀਤਾ, ਉਹ 'ਚੋਂ ਸਪਸ਼ਟ ਹੋ ਗਿਆ ਕਿ ਸਰੀਰ ਦਾ ਕੋਈ ਅੰਗ ਨਹੀਂ ਛੱਡਿਆ ਜਿਹਨੂੰ ਬਿਜਲੀ ਲਾ ਲਾ ਕੇ ਉਹਨਾਂ ਨੇ ਕੋਹ ਕੋਹ ਕੇ ਜਿਹੜਾ ਨਹੀਂ ਮਾਰਿਆ ਗਾ, ਜਿਹਦੇ ਤੋਂ ਸਾਫ਼ ਆ ਕਿ ਇਹ ਪੁਲਿਸ ਦੁਆਰਾ ਹਿਰਾਸਤ 'ਚ ਕੀਤਾ ਕਤਲ ਹੈਗਾ ਔਰ ਇਹ ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਹਾਂਜੀ। ਜੀ।
ਜੇ ਇਹਨੂੰ ਪੰਜਾਬੀਆਂ ਨੇ ਬਰਦਾਸ਼ਤ ਕਰ ਲਿਆ ਤੇ ਫਿਰ ਇਹਦਾ ਮਤਲਬ ਪੁਲਿਸ ਨੂੰ ਲਾਇਸੈਂਸ ਮਿਲ ਜਾਣਾ। ਇੰਨਾ ਕੁਛ ਕਰਕੇ ਵੀ ਜੇ ਪੁਲਿਸ ਵਾਲੇ ਤੇ ਕਾਰਵਾਈ ਨਹੀਂ ਹੁੰਦੀਗੀ ਤਾਂ ਫਿਰ ਪੰਜਾਬ ਦੇ ਵਿੱਚ ਕਿਸੇ ਨੂੰ ਕਿਸੇ ਜਗ੍ਹਾ ਵੀ ਪੁਲਿਸ ਰੋਕ ਕੇ ਤੜਫਾ ਤੜਫਾ ਕੇ ਜਿਹੜਾ ਮਾਰ ਸਕਦੀ ਹੈਗੀ।
ਜੀ। ਜੀ ਜੀ ਸੋ ਰਜਿੰਦਰ ਸਿੰਘ ਜੀ, ਸਵਾਲ ਹੈਗਾ ਵੀ ਅੱਜ ਕੱਲ੍ਹ ਹਾਈ ਕੋਰਟ ਵੀ ਪੁਲਿਸ ਆਪ ਬਣ ਚੁੱਕੀ ਹੈ, ਕਿ ਦੋਸ਼ੀਆਂ ਨੂੰ ਸਜ਼ਾ ਵੀ ਖੁਦ ਦੇਣ ਤੇ ਉਤਰ ਆਈ ਹੈ, ਕਿ ਪੰਜਾਬ ਨੂੰ ਖਤਮ ਕਰਨ ਦੀਆਂ ਵੱਡੀਆਂ ਸਾਜ਼ਿਸ਼ਾਂ, ਨੌਜਵਾਨੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ?
ਬਿਲਕੁਲ ਜੀ, ਉਹ ਪੰਜਾਬ ਨੂੰ ਪੁਲਸੀਆ ਸਟੇਟ ਬਣਾਇਆ ਹੀ ਇਸੇ ਲਈ ਜਾ ਰਿਹਾ ਕਿ ਪੰਜਾਬ 'ਚ ਪਾਣੀ ਦਾ, ਜਵਾਨੀ ਦਾ, ਕਿਸਾਨੀ ਦਾ ਜਿੰਨੇ ਸੰਕਟ ਨੇ, ਕਿਸੇ ਵੀ ਸੰਕਟ ਨੂੰ ਹੱਲ ਕਰਨ ਦੇ ਵਿੱਚ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈਗੀ ਆ।
ਜੀ।
ਇਸ ਕਰਕੇ ਉਹ ਹੱਕ ਮੰਗਦੇ ਲੋਕਾਂ ਨੂੰ ਤਾਂ ਦਬਾਉਣਾ ਹੀ ਚਾਹੁੰਦੀ ਆ, ਪਰ ਇੱਕ ਦਹਿਸ਼ਤ ਦਾ, ਮਾਸੂਮ ਲੋਕਾਂ ਨੂੰ ਮਾਰ ਕੇ ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ ਚਾਹੁੰਦੀ ਆ ਕਿ ਕੋਈ ਉਹਨਾਂ ਦੇ ਵਿਧਾਇਕਾਂ ਨੂੰ ਸਵਾਲ ਨਾ ਕਰੇ, ਕੋਈ ਸਰਕਾਰ ਦੇ ਅੱਗੇ ਬੋਲੇ ਨਾ, ਖਾਕੀ ਵਰਦੀ ਨੂੰ ਲੋਕ ਕੇ ਡਰ ਕੇ ਸਹਿਮੇ ਸਹਿਮ ਜਾਣ।
ਹਾਂਜੀ।
ਉਹ ਇਹ ਸਾਰਾ ਕੁਝ ਉਹਦੇ ਤਹਿਤ ਜਿਹੜਾ ਹੋ ਰਿਹਾ। ਸਰਕਾਰ ਆਪਣੀ ਹਰ ਫਰੰਟ ਤੋਂ ਜਿਹੜੀ ਅਸਫਲਤਾ ਹੈਗੀ ਉਹਨੂੰ ਕਵਰ ਕਰਨ ਦੇ ਲਈ ਸਾਰਾ ਕੁਝ ਜਿਹੜਾ ਕਰ ਰਹੀ ਹੈ।
ਜੀ ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਨਰਿੰਦਰਦੀਪ ਸਿੰਘ ਨੂੰ ਸ਼ੱਕ ਦੇ ਆਧਾਰ ਤੇ ਕਹਿੰਦੇ ਵੀ ਚੁੱਕਿਆ ਗਿਆ ਸੀਗਾ ਪੰਜਾਬ ਪੁਲਿਸ ਦੇ ਵੱਲੋਂ, ਜਿਸ ਨੇ ਪਹਿਲਾਂ ਇਸ ਸਾਰੇ ਮਾਮਲੇ ਨੂੰ ਨਸ਼ੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਭੇਦ ਖੁੱਲ੍ਹ ਕੇ ਕਹਿੰਦੇ ਵੀ ਸਾਹਮਣੇ ਆ ਗਏ ਹੈਗੇ ਨੇ। ਭਗਵੰਤ ਮਾਨ ਦਾ ਇਹ ਸਾਰਾ ਬਦਲਾਅ ਕਿਵੇਂ ਲੱਗਦਾ?
ਦੇਖੋ, ਉਹ ਤਾਂ ਮੈਂ ਪਹਿਲਾਂ ਤਿੰਨ ਵਾਰੀ ਇਹੀ ਗੱਲ ਕਰ ਚੁੱਕਿਆ ਜੀ, ਬਦਲਾਅ ਦਾ ਕਿ ਸਰਕਾਰ ਫੇਲ ਹੋ ਚੁੱਕੀ ਹਰੇਕ ਫਰੰਟ ਤੇ, ਹਰੇਕ ਫਰੰਟ ਤੇ ਫੇਲ ਹੋ ਚੁੱਕੀ ਤੇ ਉਹਦੇ ਪਰਦਾ ਪਾਉਣ ਲਈ ਕੁਝ ਕਰ ਰਹੇ ਆ।
ਹਾਂਜੀ। ਜੀ ਜੀ
ਅਦਰਵਾਈਜ਼ ਬਠਿੰਡੇ ਜ਼ਿਲ੍ਹੇ ਦੋ ਦਿਨ ਭਗਵੰਤ ਮਾਨ ਰਹੇ ਆ ਤੇ ਉਹ ਮਹਿਰਾਜ ਤਾਂ ਉਹਨਾਂ ਨੇ ਬਜ਼ੁਰਗਾਂ ਦੇ ਝੂਠਾ ਪਰਚਾ ਕਰਵਾਤਾ ਕਿਸਾਨਾਂ ਤੇ, ਪਰ ਬਠਿੰਡੇ ਦੇ ਵਿੱਚ ਹੀ ਇੱਕ ਮਤਲਬ ਗੋਨਿਆਣਾ ਮੰਡੀ ਦਾ ਮੁੰਡਾ ਪੁਲਿਸ ਨੇ ਕੋਹ ਕੋਹ ਕੇ ਮਾਰਤਾ, ਇਹਦੇ ਤੇ ਇੱਕ ਸ਼ਬਦ ਵੀ ਨਹੀਂ ਬੋਲੇ ਉਹ।
ਹਾਂਜੀ। ਜੀ।
ਇਹਦੇ ਤੋਂ ਪਤਾ ਲੱਗਦਾ ਕਿ ਭਗਵੰਤ ਮਾਨ ਦਾ ਜਿਹੜਾ ਬਦਲਾਅ ਸੀ ਉਹ ਮਹਿਜ ਡਰਾਮੇਬਾਜ਼ੀ ਸੀ, ਉਹਦੀਆਂ ਜਿਹੜੀਆਂ ਹਕੀਕਤਾਂ ਲੋਕਾਂ ਦੇ ਸਾਹਮਣੇ ਆ ਚੁੱਕੀ।
ਰਜਿੰਦਰ ਸਿੰਘ ਜੀ, ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ ਸਮਾਂ ਸਿੱਖਾਂ ਨੇ ਚੁਰਾਸੀ ਦੇ ਵਿੱਚ ਹੰਢਾਇਆ ਸੀਗਾ ਕੇ ਪੀ ਐਸ ਗਿੱਲ ਦੇ ਸਮੇਂ ਤੇ, ਸੋ ਪੰਜਾਬ ਦੀ ਨੌਜਵਾਨੀ ਤੇ ਜਿਵੇਂ ਕਹਿਰ ਉਠਾਇਆ ਗਿਆ ਸੀ, ਉਹ ਸਮਾਂ ਪੰਜਾਬ 'ਚ ਪੁਲਿਸ ਦੁਬਾਰਾ ਲਿਆਉਣਾ ਚਾਹੁੰਦੀ ਹੈ?
ਦੇਖੋ ਜੀ, ਪੁਲਿਸ ਹਰ ਹੱਕ ਮੰਗਦੇ ਬੰਦੇ ਨੂੰ ਕਿਉਂਕਿ ਉਹ ਦਬਾਉਣਾ ਚਾਹੁੰਦੀ ਆ।
ਜੀ।
ਪੰਜਾਬ ਨੇ ਜਿਸ ਤਰ੍ਹਾਂ ਕਿਸਾਨ ਅੰਦੋਲਨ ਤੋਂ ਬਾਅਦ ਪੁਲਿਸ ਦੀ ਦਹਿਸ਼ਤ ਚੱਕੀ, ਜਿਸ ਤਰ੍ਹਾਂ ਲੋਕ ਆਪਣੇ ਹੱਕਾਂ ਲਈ ਲਾਮਬੰਦ ਹੋਣੇ ਸ਼ੁਰੂ ਹੋਏ, ਪੰਜਾਬ ਤੋਂ ਸ਼ੁਰੂ ਹੋਏ ਕਿਸਾਨ ਅੰਦੋਲਨ ਤੋਂ ਬਾਅਦ ਤੁਸੀਂ ਦੇਖਿਆ ਕਿ ਕੋ ਹਾਲੈਂਡ 'ਚ ਟਰੈਕਟਰ ਮਾਰਚ ਹੋ ਰਿਹਾ, ਇੰਗਲੈਂਡ 'ਚ ਟਰੈਕਟਰ ਮਾਰਚ ਹੋ ਰਿਹਾ, ਫਰਾਂਸ 'ਚ ਟਰੈਕਟਰ ਮਾਰਚ ਹੋ ਰਿਹਾ।
ਹਾਂਜੀ। ਹਾਂਜੀ
ਪੂਰੀ ਦੁਨੀਆ 'ਚ ਪੰਜਾਬ ਦੇ ਉਸ ਕਿਸਾਨ ਅੰਦੋਲਨ ਜਿਹਦੀ ਅਹਿਮ ਭੂਮਿਕਾ ਸੀ ਪੰਜਾਬ ਦੀ ਉਸ ਕਿਸਾਨ ਅੰਦੋਲਨ 'ਚ, ਉਹਨੇ ਪੂਰੀ ਦੁਨੀਆ 'ਚ ਧੁੰਮ ਪਾਈ ਹੈਗੀ ਆ।
ਜੀ ਜੀ ਜੀ।
ਕੇਂਦਰ ਦੀਆਂ ਸਗਾ ਲਗਾਤਾਰ ਲੋਕ ਵਿਰੋਧੀ ਤੇ ਪੰਜਾਬ ਵਿਰੋਧੀ ਨੀਤੀਆਂ ਦੇ ਖਿਲਾਫ ਡਟ ਕੇ ਪੰਜਾਬ ਜਿਹੜਾ ਹੈਗਾ ਖੜ ਰਿਹਾ ਹੈਗਾ। ਤੇ ਇਸ ਕਰਕੇ ਪੰਜਾਬ ਨੂੰ ਨਿੱਸਲ ਕਰਨ ਦੇ ਲਈ, ਪੰਜਾਬ ਨੂੰ ਦਬਾ ਕੇ ਪੰਜਾਬ ਧੌਣ ਸਿੱਧੀ ਕਰਕੇ ਨਾ ਚੱਲ ਸਕੇ, ਉਹਦੇ ਤਹਿਤ ਹੀ ਮੋਦੀ ਸਰਕਾਰ ਅਲੱਗ-ਅਲੱਗ ਹੀਲੇ ਕਰ ਰਹੀ ਹੈਗੀ ਆ, ਉਹ ਫੌਜਦਾਰੀ ਕਾਨੂੰਨ ਲੈ ਰਹੀ ਆ ਤੇ ਭਾਜਪਾ ਦੀ ਬੀ ਟੀਮ ਬਣ ਕੇ ਭਗਵੰਤ ਮਾਨ ਜਿਹੜਾ ਹੈਗਾ ਕੰਮ ਕਰ ਰਹੇ ਹੈਗੇ ਆ।
ਜੀ ਹਾਂਜੀ
ਤੇ ਪੰਜਾਬ ਨੂੰ ਦਬਾਉਣ ਦੇ ਲਈ ਔਰ ਪੰਜਾਬ ਦੀ ਮੜਕ ਨੂੰ ਮਾਰਨ ਦੇ ਲਈ ਉਹ ਸਾਰਾ ਕੁਝ ਜਿਹੜਾ ਹੈਗਾ ਕੀਤਾ ਜਾ ਰਿਹਾ ਸੀ।
ਜੀ ਜੀ। ਸੋ ਰਜਿੰਦਰ ਸਿੰਘ ਜੀ, ਮੈਂ ਆਖਰੀ ਸਵਾਲ ਕਰਦਾ ਵੀ ਆਖਰ ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਪ੍ਰਸ਼ਾਸਨ ਕਿਉਂ ਇਸ ਤੇ ਲਗਾਮ ਨਹੀਂ ਪਾ ਰਹੇ? ਕੀ ਇਹ ਸਮਝਿਆ ਜਾਵੇ ਕਿ ਅਫਸਰਸ਼ਾਹੀ ਸਰਕਾਰ ਉੱਤੇ ਬਿਲਕੁਲ ਭਾਰੀ ਪੈ ਚੁੱਕੀ ਹੈ?
ਮਾਮਲਾ ਅਫਸਰਸ਼ਾਹੀ ਜਾਂ ਸਰਕਾਰ ਦਾ ਨਹੀਂ, ਮਾਮਲਾ ਹੈਗਾ ਕਿ ਇਹ ਸਾਰੇ ਦਾ ਸਾਰਾ ਤੰਤਰ ਕੁਝ ਮੁੱਠੀ ਭਰ ਲਟੇਰਿਆਂ ਲਈ ਕੰਮ ਕਰਦਾ।
ਜੀ ਜੀ।
ਕਾਰਪੋਰੇਟ ਸਾਡੀਆਂ ਜ਼ਮੀਨਾਂ, ਸਾਡੇ ਸਾਰੇ ਕਾਰੋਬਾਰਾਂ ਤੇ ਕਬਜ਼ਾ ਕਰਨਾ ਚਾਹੁੰਦਾ।
ਹਾਂਜੀ।
ਕਾਰਪੋਰੇਟ ਛੋਟੇ ਦੁਕਾਨਦਾਰਾਂ ਨੂੰ ਸ਼ਹਿਰਾਂ 'ਚ ਉਜਾੜ ਕੇ ਵੱਡੇ ਮਾਲ ਖੋਲ ਰਿਹਾ, ਛੋਟੇ ਕਿਸਾਨਾਂ ਨੂੰ ਉਜਾੜ ਕੇ ਵੱਡੇ ਜ਼ਮੀਨ ਦੇ ਟੱਕ ਬਣਾਉਣਾ ਚਾਹੁੰਦਾ ਹੈਗਾ।
ਜੀ।
ਹੁਣ ਤੁਸੀਂ ਦੇਖ ਲਓ ਕਿ ਲੁਧਿਆਣੇ ਦੇ ਨੇੜੇ ਚੌਵੀ ਹਜ਼ਾਰ ਕਿੱਲਾ ਜ਼ਮੀਨ ਬੱਤੀ ਪਿੰਡਾਂ ਦੀ ਐਕਵਾਇਰ ਕਰਨਾ ਚਾਹੁੰਦੇ ਹੈਗੇ ਆ, ਉਹ ਹੋਣਾ ਚਾਹੁੰਦੇ ਆ।
ਜੀ। ਜੀ।
ਤੇ ਇਹ ਯਾਨੀ ਕਿ ਤੇਈ ਜ਼ਿਲ੍ਹੇ ਆ, ਇੱਕ ਜ਼ਿਲ੍ਹੇ ਦਾ ਅਰਬਨ ਸਟੇਟ ਆ। ਜੇ ਦਸ ਜ਼ਿਲ੍ਹੇ 'ਚ ਵੀ ਇਸ ਤਰ੍ਹਾਂ ਦੀ ਅਰਬਨ ਸਟੇਟ ਬਣਾਉਣਗੇ ਚੌਵੀ ਚੌਵੀ ਹਜ਼ਾਰ ਕਿੱਲੇ ਦੇ ਤੇ ਤੀਹ ਤੀਹ ਪਿੰਡ ਉਜਾੜਨਗੇ ਤਾਂ ਸੈਂਕੜੇ ਪਿੰਡ ਪੰਜਾਬ ਦੇ ਉਜੜਨੇ ਆ। ਤੇ ਇਹਦੇ ਤੇ ਪੰਜਾਬ ਦੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕੋਮਾ 'ਚ ਜਾ ਚੁੱਕੀਆਂ ਨੇ।
ਜੀ।
ਉਹ ਇੱਕ ਤਰ੍ਹਾਂ ਦੀਆਂ ਮਤਲਬ ਯਾਨੀ ਕਿ ਇੱਕ ਤਰ੍ਹਾਂ ਦੀ ਉਹ ਮੌਤ ਵਾਲੇ ਪਾਸੇ ਵਧ ਰਹੀਆਂ ਨੇ, ਠੀਕ ਆ।
ਜੀ
ਉਹ ਲਗਭਗ ਮਰਨ ਵਾਲੇ ਮਰਨ ਦੇ ਕੰਢੇ ਨੇ ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ।
ਜੀ।
ਤਾਂ ਇਹਦੇ ਵਿੱਚ ਸਰਕਾਰ ਦੀ ਵਧੀਕੀ ਦਾ ਸਿਰਫ ਤੇ ਸਿਰਫ ਕਿਸਾਨ ਜਥੇਬੰਦੀਆਂ ਜਿਹੜਾ ਵਿਰੋਧ ਕਰਦੀਆਂ ਨੇ, ਹਨਾ।
ਜੀ ਜੀ।
ਇਸ ਕਰਕੇ ਕਿਸਾਨ ਜਥੇਬੰਦੀਆਂ ਬਾਰੇ ਮੁੱਖ ਮੰਤਰੀ ਲਗਾਤਾਰ ਕੂੜ ਪ੍ਰਚਾਰ ਕਰ ਰਹੇ ਹੈਗੇ ਆ ਤੇ ਉਹਦੇ 'ਚ ਜਿਹੜੀ ਲੋਕਾਂ 'ਚ ਚੇਤਨਾ ਹੀ ਕਿਸਾਨ ਅੰਦੋਲਨ ਕਰਕੇ ਉਹਨੂੰ ਕੁਚਲਣ ਦੇ ਜਿਹੜੀ ਪੁਲਿਸੀਆ ਸਟੇਟ ਜਿਹੜੀ ਹੈਗੀ ਆ ਉਹ ਖੜੀ ਕਰ ਰਹੇ ਹੈਗੇ ਆ।
ਜੀ ਜੀ
ਪਰ ਕਦੇ ਵੀ ਹਨੇਰਾ ਜਿੰਨਾ ਮਰਜ਼ੀ ਗਾੜਾ ਹੋਵੇ ਸੂਰਜ ਨੂੰ ਚੜ੍ਹਨ ਤੋਂ ਨਹੀਂ ਰੋਕ ਸਕਦਾ। ਜਿੰਨਾ ਮਰਜ਼ੀ ਜ਼ਬਰ ਵਧਾ ਲੈਣ, ਪੰਜਾਬ ਦੇ ਲੋਕ ਇਹਨਾਂ ਦੀ ਗਲਤ ਗੱਲਾਂ ਦੇ ਖਿਲਾਫ ਮੈਦਾਨ 'ਚ ਜਿਹੜੇ ਡਟਦੇ ਰਹਿਣਗੇ।
ਜੀ ਜੀ ਜੀ। ਸੋ ਦਰਸ਼ਕੋ, ਮੇਰੇ ਨਾਲ ਕਿਸਾਨ ਜਥੇਬੰਦੀ ਦੇ ਮੁੱਖ ਬੁਲਾਰੇ ਰਜਿੰਦਰ ਸਿੰਘ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ ਮੇਰੇ ਨਾਲ। ਜਿਸ ਤਰ੍ਹਾਂ ਤੇਤੀ ਸਾਲਾ ਨਰਿੰਦਰਦੀਪ ਸਿੰਘ ਜਿਹੜਾ ਆਈਲੈਟਸ ਪੜ੍ਹਾਉਂਦਾ ਸੀ, ਉਹਨਾਂ ਤੇ ਤਸ਼ੱਦਦ ਉਠਾ ਕੇ ਬਠਿੰਡਾ ਦੀ ਪੁਲਿਸ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਸੋ ਬੜੀ ਬਰੀਕੀ ਦੇ ਨਾਲ, ਡੂੰਘਾਈ ਦੇ ਨਾਲ ਗੱਲਬਾਤ ਕੀਤੀ ਹੈ। ਸੋ ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਨਰਿੰਦਰਦੀਪ ਸਿੰਘ ਦੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਅ ਸ਼ੁਕਰੀਆ ਸਰ ਬਹੁਤ ਬਹੁਤ ਜੀ ਤੁਹਾਡਾ ਵੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।